ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਅੱਜ ਆਪਾਂ ਜ਼ਿੰਦਗੀ ਦੀ ਉਹ ਗੱਲ ਸਾਂਝੀ ਕਰਨੀ ਹੈ ਕਿ ਕਈ ਵਾਰ ਬੰਦੇ ਨੂੰ ਐਂ ਹੁੰਦਾ ਹੈ ਵੀ ਹੁਣ ਬੇੜੀ ਸਮਝ ਲਾ ਡੁੱਬਣ ਵਾਲੀ ਹੈ, ਤੇ ਜਦੋਂ ਬੇੜੀ ਡੁੱਬਣ ਵਾਲੀ ਹੋਵੇ ਤਾਂ ਉਦੋਂ ਬਚਾਉਣ ਵਾਲਾ ਵੀ ਫਿਰ ਕੋਈ ਦਿਸਦਾ ਨਹੀਂ। ਜਿੰਨੇ ਸਾਡਾ ਪਰਿਵਾਰ ਹੈ, ਜਿੰਨੇ ਸਾਡੇ ਰਿਸ਼ਤੇਦਾਰ ਹੈ, ਸਭ ਕੁਝ ਹੈ, ਪਰ ਉਹ ਸਾਨੂੰ ਬਚਾ ਨਹੀਂ ਸਕਦੇ। ਕਈ ਵਾਰੀ ਇਹੋ ਜਿਹੀ ਸਥਿਤੀ ਆ ਜਾਂਦੀ ਹੈ। ਤੇ ਇਨਸਾਨ ਜਦੋਂ ਜ਼ਿੰਦਗੀ ਦੇ ਵਿੱਚ ਜਵਾਨੀ ਦੇ ਵਿੱਚ ਹੁੰਦਾ ਹੈ, ਬੜੇ ਜੋਸ਼ ਦੇ ਵਿੱਚ ਹੁੰਦਾ ਹੈ, ਤੇ ਉਦੋਂ ਫਿਰ ਬੜੇ ਮਾੜੇ ਕਰਮ ਕਰਦਾ ਹੈ ਜ਼ਿਆਦਾਤਰ। ਤੇ ਕਈ ਵਾਰ ਬੰਦਾ ਮਾੜੇ ਕਰਮ ਕਰਦਾ ਕਰਦਾ ਉਸਨੂੰ ਜਦੋਂ ਆਪਣੇ ਕਰਮ ਦਿਖਣ ਲੱਗ ਜਾਂਦੇ ਵੀ ਮੇਰੇ ਕਰਮ ਬਹੁਤ ਮਾੜੇ ਹੈ, ਮੈਂ ਕਦੇ ਕੋਈ ਚੰਗਾ ਕੰਮ ਨਹੀਂ ਕੀਤਾ, ਮੈਂ ਹਮੇਸ਼ਾ ਪਾਪ ਹੀ ਪਾਪ ਕੀਤੇ ਹੈ, ਫਿਰ ਉਹ ਉੱਥੋਂ ਵਾਪਸ ਮੁੜਨਾ ਚਾਹੁੰਦਾ ਹੈ ਪਰ ਮੁੜ ਨਹੀਂ ਸਕਦਾ। ਉਸਨੂੰ ਐਂ ਲੱਗਦਾ ਹੈ ਵੀ ਹੁਣ ਮੈਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ। ਤਾਂ ਅੱਜ ਆਪਾਂ ਇੱਕ ਇਹੋ ਜਿਹੀ ਸੱਚੀ ਘਟਨਾ ਸਾਂਝੀ ਕਰਨੀ ਹੈ ਜੋ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਸਾਂਝੀ ਕੀਤੀ ਹੈ ਵੀ ਕਿਵੇਂ Baba nanak ਡੁੱਬਦੀ ਬੇੜੀ ਨੂੰ ਤਾਰ ਦਿੰਦਾ ਹੈ, ਡੁੱਬਦੀ ਬੇੜੀ ਨੂੰ ਪਾਰ ਕਰ ਦਿੰਦਾ ਹੈ। ਜਦੋਂ ਸਾਨੂੰ ਕੋਈ ਸਾਥ ਨਹੀਂ ਦਿਸਦਾ, ਸਾਡਾ ਕੋਈ ਰਸਤਾ ਸਾਨੂੰ ਕੋਈ ਦਿਖਾਈ ਨਹੀਂ ਦਿੰਦਾ, ਤੇ ਜੇ ਅਸੀਂ ਉਸ ਸਮੇਂ ਵੀ ਅਸੀਂ ਪਰਮਾਤਮਾ ਦੇ ਦਰ ਬੰਨੀ ਅਸੀਂ ਜਾ ਪਏ, ਪਰਮਾਤਮਾ ਦੇ ਚਰਨ ਅਸੀਂ ਫੜ ਲਏ, ਸਮਝ ਲੈਣਾ ਬਾਬੇ ਨਾਨਕ ਦੇ ਅਸੀਂ ਚਰਨ ਫੜ ਲਏ, ਤਾਂ ਫਿਰ ਬਾਬੇ ਨਾਨਕ ਨੇ ਸਾਨੂੰ ਤਾਰ ਦੇਣਾ, ਸਭ ਦੀ ਡੁੱਬਦੀ ਬੇੜੀ ਨੂੰ ਤਾਰ ਦੇਣਾ। ਤਾਂ ਅੱਜ ਇੱਕ ਇਹੋ ਜਿਹੀ ਮੈਂ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ ਜੋ ਸਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੋਊਗੀ, ਕਿਉਂਕਿ ਕਈ ਵਾਰ ਬੰਦਾ ਪਾਪ ਕਰ ਕਰਕੇ ਥੱਕ ਜਾਂਦਾ ਹੈ ਤੇ ਉਸਨੂੰ ਐਂ ਲੱਗਦਾ ਹੈ ਵੀ ਹੁਣ ਮੈਂ ਚੰਗਾ ਰਸਤਾ ਅਪਣਾ ਲਿਆ ਤਾਂ ਵੀ ਮੈਨੂੰ ਪਰਮਾਤਮਾ ਨੇ ਮੁਆਫ ਨਹੀਂ ਕਰਨਾ। ਤਾਂ ਆਓ ਆਪਾਂ ਜੁੜਦੇ ਹਾਂ ਕਿਵੇਂ Baba nanak ਤਾਰ ਲੈਂਦਾ ਹੈ, ਕਿਵੇਂ Baba nanak ਡੁੱਬਦੀ ਬੇੜੀ ਨੂੰ ਤਾਰ ਦਿੰਦਾ ਹੈ। ਤਾਂ ਸ਼ੁਰੂ ਕਰਦੇ ਹਾਂ ਜੀ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਦੋਂ ਜਵਾਨ ਸਨ, ਜਵਾਨੀ ਦੀ ਉਮਰ ਦੇ ਵਿੱਚ ਸਨ, ਤਾਂ ਉਹਨਾਂ ਦਾ ਇੱਕ ਜਿਹੜਾ ਦੋਸਤ ਸੀਗਾ, ਬਹੁਤ ਗੂੜ੍ਹਾ ਮਿੱਤਰ ਸੀ, ਉਹ ਟੀ ਬੀ ਦੀ ਜਿਹੜੀ ਉਹਨੂੰ ਬਿਮਾਰੀ ਹੋ ਗਈ ਸੀ ਤੇ ਉਸ ਦੇ ਵਿੱਚ ਉਹ ਜਿਹੜੇ ਡਾਕਟਰ ਸਾਹਿਬ ਸੀ ਸਨ, ਉਹਨਾਂ ਨੇ ਉਹਨੂੰ ਜਵਾਬ ਦੇ ਦਿੱਤਾ ਵੀ ਅਸੀਂ ਤੈਨੂੰ ਹੁਣ ਸਾਡੀ ਦਵਾਈ ਨਾਲ ਤੂੰ ਬਚ ਨਹੀਂ ਸਕਦਾ, ਕਿਉਂਕਿ ਉਸ ਸਮੇਂ ਜਿਹੜੀ ਟੀ ਬੀ ਦੀ ਬਿਮਾਰੀ ਹੁੰਦੀ ਸੀ ਉਹਦੇ ਨਾਲ ਜ਼ਿਆਦਾਤਰ ਲੋਕਾਂ ਦੀ ਮੌਤ ਹੋ ਜਾਂਦੀ ਸੀ। ਉਸ ਸਮੇਂ ਉਹ ਬਹੁਤ ਭਿਆਨਕ ਬਿਮਾਰੀ ਹੁੰਦੀ ਸੀ। ਤਾਂ ਇਸੇ ਤਰ੍ਹਾਂ ਹੀ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਜਾਂ ਵੀਰ ਸਿੰਘ ਜੀ ਦਾ ਜੋ ਗੂੜ੍ਹਾ ਮਿੱਤਰ ਸੀ, ਉਸ ਨੂੰ ਵੀ ਟੀ ਬੀ ਦੀ ਬਿਮਾਰੀ ਹੋ ਗਈ। ਤੇ ਡਾਕਟਰ ਸਾਹਿਬ ਨੇ ਕਹਿ ਦਿੱਤਾ ਵੀ ਤੇਰੇ ਕੋਲ ਸਮਾਂ ਬਹੁਤ ਘੱਟ ਹੈ ਤੇ ਜਲਦੀ ਹੀ ਤੂੰ ਪਰਮਾਤਮਾ ਨੂੰ ਪਿਆਰਾ ਹੋਣ ਵਾਲਾ ਹੈ, ਬਹੁਤ ਸਮਾਂ ਘੱਟ ਹੈ। ਤਾਂ ਹੁਣ ਜਦੋਂ ਅੰਤਲਾ ਸਮਾਂ ਆ ਜਾਂਦਾ ਨਾ ਨੇੜੇ, ਉਦੋਂ ਇਨਸਾਨ ਨੂੰ ਦਿਖਦਾ ਹੈ ਵੀ ਮੈਂ ਕਰਮ ਕਿਹੋ ਜਿਹੇ ਕੀਤੇ ਹੈ, ਕਿਉਂਕਿ ਹੁਣ ਅੰਤਲੇ ਸਮੇਂ ਕੋਈ ਨਹੀਂ ਸਹਾਈ ਹੋਣ ਵਾਲਾ, ਨਾ ਪਰਿਵਾਰ ਨਾ ਰਿਸ਼ਤੇਦਾਰ, ਕੋਈ ਵੀ। ਤੇ ਜਦੋਂ ਇਸ ਤਨ ਨੂੰ ਰੋਗ ਲੱਗ ਜਾਂਦੇ ਹੈ ਤਾਂ ਉਦੋਂ ਫਿਰ ਉਸ ਪਰਮਾਤਮਾ ਦੀ ਯਾਦ ਆਉਂਦੀ ਹੈ ਵੀ ਪਰਮਾਤਮਾ ਹੁਣ ਬਚਾ ਲੈ। ਤੇ ਜਦੋਂ ਮੌਤ ਨੇੜੇ ਆਉਣ ਲੱਗ ਜਾਂਦੀ ਹੈ ਤਾਂ ਫਿਰ ਜਮਦੂਤਾਂ ਦਾ ਵੀ ਡਰ ਲੱਗਣ ਲੱਗ ਜਾਂਦਾ ਹੈ ਵੀ ਹੁਣ ਕੀ ਬਣੂਗਾ। ਤਾਂ ਇਹੋ ਜਿਹਾ ਉਸ ਨੂੰ ਭਿਆਨਕ ਡਰ ਲੱਗਣ ਲੱਗ ਗਿਆ ਵੀ ਹੁਣ ਮੇਰਾ ਕੀ ਬਣੂਗਾ, ਵੀ ਮੈਂ ਮੌਤ ਮੇਰੀ ਨਿਸ਼ਚਿਤ ਹੈ ਔਰ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਕੋਈ ਚੰਗਾ ਕਰਮ ਨਹੀਂ ਕੀਤਾ, ਸਾਰੇ ਹੀ ਮਾੜੇ ਕਰਮ ਕੀਤੇ ਹੈ। ਤੇ ਉਸ ਸਮੇਂ ਕਹਿੰਦੇ ਹੈ ਇਨਸਾਨ ਨੂੰ ਸਾਰੇ ਜਿਹੜੇ ਕਰਮ ਹੈ ਮਾੜੇ, ਉਹ ਸਾਹਮਣੇ ਦਿਖਾਈ ਦੇਣ ਲੱਗ ਜਾਂਦੇ ਹੈ। ਤੇ ਉਹ ਕਹਿੰਦਾ ਮੈਨੂੰ ਚੰਗਾ ਕਰਮ ਤਾਂ ਕੋਈ ਦਿਖਾਈ ਨਹੀਂ ਦਿੰਦਾ। ਤਾਂ ਉਸਨੇ ਸੁਨੇਹਾ ਭੇਜਿਆ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਵੀ ਇੱਕ ਵਾਰ ਜ਼ਰੂਰ ਮੈਨੂੰ ਮਿਲ ਕੇ ਜਾਣਾ। ਤਾਂ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਕੋਲ ਆਏ ਤਾਂ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਕੋਲ ਰੋ ਪਿਆ ਤੇ ਕਹਿਣ ਲੱਗ ਗਿਆ ਵੀ ਮੇਰੇ ਕਰਮ ਬਹੁਤ ਮਾੜੇ ਹੈ, ਬਚਪਨ ਤੋਂ ਲੈ ਕੇ ਹੁਣ ਤੱਕ ਜੋ ਵੀ ਕਰਮ ਕੀਤੇ ਹੈ ਬਹੁਤ ਮਾੜੇ ਕਰਮ ਹੈ, ਮੈਂ ਬਹੁਤ ਪਾਪ ਕੀਤੇ ਹੈ, ਮੈਂ ਕੋਈ ਚੰਗਾ ਕਰਮ ਹੀ ਨਹੀਂ ਕੀਤਾ ਤੇ ਮੈਨੂੰ ਹੁਣ ਮੌਤ ਤੋਂ ਵੀ ਡਰ ਲੱਗਦਾ ਹੈ ਤੇ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਚਿੰਤਾ ਦੇ ਵਿੱਚ ਰਹਿੰਦਾ। ਤੇ ਆਏਂ ਇਸ ਤਰ੍ਹਾਂ ਰੋਇਆ ਉਹ ਹੁੱਬਾ ਮਾਰ ਮਾਰ ਕੇ ਵੀ ਹੁਣ ਮੈਨੂੰ ਕੌਣ ਬਚਾ ਲਊ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਫਿਕਰ ਨਾ ਕਰ, ਕਹਿੰਦੇ ਇੱਕ ਗੱਲ ਦੱਸ ਮੈਨੂੰ, ਕਹਿੰਦੇ ਸਮੁੰਦਰ ਵੱਡਾ ਕਿ ਸਮੁੰਦਰ ਦੇ ਵਿੱਚ ਜਿਹੜਾ ਜਹਾਜ਼ ਹੈ ਉਹ ਵੱਡਾ? ਤਾਂ ਉਹ ਜਿਹੜਾ ਉਹਨਾਂ ਦਾ ਦੋਸਤ ਰੋ ਰਿਹਾ ਸੀ, ਕਹਿੰਦਾ ਜੀ ਸਮੁੰਦਰ ਹੀ ਵੱਡਾ ਹੈ, ਸਮੁੰਦਰ ਦੇ ਵਿੱਚ ਜੋ ਜਹਾਜ਼ ਚੱਲ ਰਿਹਾ ਉਹ ਨਹੀਂ ਵੱਡਾ, ਸਮੁੰਦਰ ਹੀ ਵੱਡਾ ਹੁੰਦਾ। ਤਾਂ ਫਿਰ ਕਹਿੰਦਾ ਡਰ ਕਾਹਦਾ ਤੈਨੂੰ, ਤੈਨੂੰ ਡਰ ਕਾਹਦਾ? ਕਹਿੰਦਾ ਜਿਹੜੇ ਤੇਰੇ ਪਾਪ ਕੀਤੇ ਹੈ ਉਹ ਬੇਹੱਦ ਬੇਹੱਦ ਹੈ, ਪਰ ਉਹ ਫਿਰ ਵੀ ਗਿਣਤੀ ਦੇ ਵਿੱਚ ਹੈ। ਤੇ ਜਿਹੜਾ ਉਹ ਸਮੁੰਦਰ ਹੈ ਉਹ ਬਾਬੇ ਨਾਨਕ ਦੀ ਬਖਸ਼ਿਸ਼ ਵਾਲਾ ਹੈ, ਉਹ ਬੇਅੰਤ ਹੈ, ਉਸਨੂੰ ਗਿਣਿਆ ਮਿਣਿਆ ਤੋਲਿਆ ਨਹੀਂ ਜਾ ਸਕਦਾ।
ਤੇ ਫਿਰ ਸਮੁੰਦਰ ਦੇ ਵਿੱਚ ਚਾਹੇ ਕਰੋੜਾਂ ਜਹਾਜ਼ ਸਮਾ ਜਾਣ, ਸਮੁੰਦਰ ਨੂੰ ਕੋਈ ਫਰਕ ਪੈਂਦਾ ਨਹੀਂ ਫਰਕ ਪੈਂਦਾ। ਕਹਿੰਦੇ ਐਸੇ ਤਰ੍ਹਾਂ ਜਿਹੜੇ ਤੇਰੇ ਮਾੜੇ ਕਰਮ ਹੈ ਉਹ ਸਮੁੰਦਰ ਦੇ ਵਿੱਚ ਗਰਕ ਹੋ ਜਾਣਗੇ। ਤੂੰ ਬਾਬੇ ਨਾਨਕ ਦੀ ਉਸ ਸਮੁੰਦਰ ਦੇ ਵਿੱਚ ਆ ਤਾਂ ਸਹੀ, ਬਾਬੇ ਨਾਨਕ ਦਾ ਪੱਲਾ ਫੜ ਤਾਂ ਸਹੀ ਤੂੰ। ਕਹਿੰਦੇ ਮੈਂ ਹੁਣ ਜੇ ਬਾਬੇ ਨਾਨਕ ਦਾ ਪੱਲਾ ਫੜਾਂ ਤਾਂ ਫੜਾਂ ਕਿਵੇਂ? ਕਹਿੰਦੇ ਬਾਬੇ ਨਾਨਕ ਦਾ ਜੇ ਤੂੰ ਪੱਲਾ ਫੜਨਾ ਹੈ, ਬਾਬੇ ਨਾਨਕ ਦਾ ਤੂੰ ਚਰਨ ਫੜਨੇ ਹੈ, ਤਾਂ ਵਾਹਿਗੁਰੂ ਵਾਹਿਗੁਰੂ ਜਪ ਲੈ, Baba nanak ਤੈਨੂੰ ਹੁਣ ਵੀ ਤਾਰ ਦਊਗਾ। ਕਿਉਂਕਿ ਉਹ ਬਖਸ਼ਿਸ਼ਾਂ ਦਾ ਘਰ, ਉਹਦੇ ਬਖਸ਼ਿਸ਼ਾਂ ਦਾ ਘਰ ਬੇਅੰਤ ਹੈ ਤੇ ਤੇਰੇ ਜਿਹੜੇ ਪਾਪਾਂ ਦਾ ਹਨ ਜਿਹੜੇ ਉਹ ਗਿਣਤੀ ਦੇ ਵਿੱਚ ਵੀ ਹਨ, ਉਹ ਜਿੰਨੇ ਵੀ ਹਨ ਉਹ ਫਿਰ ਵੀ ਗਿਣਤੀ ਦੇ ਵਿੱਚ ਹਨ, ਪਰ ਉਹ ਬਖਸ਼ਿਸ਼ ਦਾ ਘਰ, ਉਹ ਮਿਹਰ ਦਾ ਘਰ ਹੈ ਜਿਹੜਾ ਸਮੁੰਦਰ ਹੈ, ਉਹ ਬੇਅੰਤ ਹੈ। ਉਹ ਬੇਅੰਤ ਦੇ ਵਿੱਚ ਸਾਰੀ ਚੀਜ਼ ਹੈ ਜਿਹੜੀ ਸਮਾ ਜਾਂਦੀ ਹੈ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪ ਲਾ, ਤੇਰਾ ਬੇੜਾ ਪਾਰ ਹੋ ਜਾਊਗਾ। ਹੁਣ ਜਦੋਂ ਇੰਨਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਦਿਲਾਸਾ ਦਿੱਤਾ ਤਾਂ ਉਹਦਾ ਮਨ ਥੋੜ੍ਹਾ ਜਿਹਾ ਸਹਿਜ 'ਚ ਆ ਗਿਆ ਤੇ ਉਹ ਵਾਹਿਗੁਰੂ ਜਪਣ ਲੱਗ ਗਿਆ। ਤੇ ਇੰਨਾ ਕਹਿ ਕੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਘਰ ਨੂੰ ਆ ਗਏ। ਦੋ ਦਿਨ ਉਹ ਵਾਹਿਗੁਰੂ ਵਾਹਿਗੁਰੂ ਜਪਦਾ ਰਿਹਾ। ਹੁਣ ਦੂਜੇ ਦਿਨ ਰਾਤ ਨੂੰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਸੁਪਨਾ ਆਉਂਦਾ ਹੈ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾ ਰਹੇ ਹੁੰਦੇ ਆ ਤੇ ਉੱਥੇ ਪਰਿਕਰਮਾ ਦੇ ਵਿੱਚ ਜੋ ਇਲਾਚੀ ਬੇਰੀ ਹੈ, ਉੱਥੇ ਉਹ ਇੱਕ ਟਹਿਣੀ ਤੇ ਬੈਠਾ ਹੋਇਆ। ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕੋਲ ਆਉਂਦੇ ਆ ਤਾਂ ਉਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਆਵਾਜ਼ ਮਾਰਦਾ ਹੈ, ਭਾਈ ਸਾਹਿਬ ਜੀ ਇੱਧਰ ਆਓ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਹੋ ਗਈ, ਮੇਰੇ ਤੇ ਮਿਹਰ ਹੋ ਗਈ ਤੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਮੈਨੂੰ ਇੱਥੇ ਬੁਲਾ ਲਿਆ ਤੇ ਤੁਸੀਂ ਬੇਰ ਖਾ ਕੇ ਵੇਖੋ, ਬੇਰ ਕਿੰਨੇ ਮਿੱਠੇ ਹੈ।
ਇਹ ਜਦੋਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਕਿਹਾ ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਅੱਖ ਖੁੱਲ ਜਾਂਦੀ ਹੈ। ਸੁਪਨਾ ਆ ਰਿਹਾ ਹੁੰਦਾ ਤੇ ਅੱਖ ਖੁੱਲ ਜਾਂਦੀ ਹੈ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਦੋਂ ਸਮਾਂ ਦੇਖਦੇ ਹਨ ਤਾਂ ਉਦੋਂ ਸਵਾ ਇੱਕ ਵਜਿਆ ਹੁੰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਸਵੇਰ ਹੁੰਦੀ ਹੈ ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਆਪਣੇ ਘਰ ਜੋ ਨੌਕਰ ਹੁੰਦੇ ਹਨ ਉਹਨਾਂ ਨੂੰ ਭੇਜਦੇ ਹਨ ਉਹਨਾਂ ਦੇ ਘਰ ਪਤਾ ਲੈਣ ਵਾਸਤੇ ਆਪਣੇ ਦੋਸਤ ਦਾ। ਤਾਂ ਉਹ ਕਹਿੰਦੇ ਹਨ ਕਿ ਰਾਤ ਸਵਾ ਇੱਕ ਵਜੇ ਇਹ ਜੀ ਅਕਾਲ ਚਲਾਣਾ ਕਰ ਗਏ। ਦੇਖੋ ਹੁਣ ਸਵਾ ਇੱਕ ਵਜੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਸੁਪਨੇ ਤੋਂ ਅੱਖ ਖੋਲੀ ਤੇ ਉੱਥੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਦੱਸਿਆ ਕਿ ਮੈਂ ਇਲਾਚੀ ਬੈਰੀ ਦੀ ਟਾਹਣੀ ਤੇ ਬੈਠਾ ਹਾਂ ਤੇ ਮੈਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਸੱਦ ਲਿਆ ਤੇ ਉਹਨਾਂ ਦੀ ਮੇਰੇ ਤੇ ਬਖਸ਼ਿਸ਼ ਹੋ ਗਈ, ਮੇਰੇ ਤੇ ਮਿਹਰ ਹੋ ਗਈ, ਤਾਂ ਜੋ ਮੈਂ ਇੱਥੇ ਬੈਠਾ ਤੇ ਬੇਰ ਬੜੇ ਮਿੱਠੇ ਐ, ਤੁਸੀਂ ਵੀ ਖਾ ਕੇ ਵੇਖੋ। ਉਸ ਸਮੇਂ ਉਹ ਚਲਾਣਾ ਕੀਤਾ। ਉਸ ਸਮੇਂ ਹੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਸੁਪਨਾ ਆਇਆ ਤੇ ਅੱਖ ਖੁੱਲੀ। ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਇਹਨਾਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋ ਗਈ, ਮਿਹਰ ਹੋ ਗਈ ਤੇ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਸਫਲ ਹੋ ਗਿਆ। ਹੁਣ ਦੇਖੋ ਦੋ ਦਿਨ ਵਾਹਿਗੁਰੂ ਗੁਰੂ ਮੰਤਰ ਜਪ ਕੇ ਅਨੇਕਾਂ ਬੇਹੰਤ ਬੇਹੱਦ ਪਾਪ ਕੀਤੇ ਹੋਏ ਇਨਸਾਨ ਨੂੰ ਵੀ ਬਾਬੇ ਨਾਨਕ ਨੇ ਤਾਰ ਲਿਆ। ਤਾਂ ਸਾਧ ਸੰਗਤ ਜੀ, ਵਾਹਿਗੁਰੂ ਗੁਰੂ ਮੰਤਰ ਦੇ ਵਿੱਚ ਐਡੀ ਵੱਡੀ ਤਾਕਤ ਹੈ ਤੇ ਬਾਬੇ ਨਾਨਕ ਦੀ ਐਡੀ ਵੱਡੀ ਬਖਸ਼ਿਸ਼ ਹੈ। ਤਾਂ ਹੀ ਤਾਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਹਨ, ਭਗਤ ਕਬੀਰ ਜੀ ਦਾ ਜਿਹੜਾ ਸ਼ਲੋਕ ਆਉਂਦੇ ਹਨ ਉਸ ਦੇ ਵਿੱਚ ਕਿਹਾ ਹੈ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ। ਭਾਵ ਜੇ ਉਸ ਨੂੰ ਅਸੀਂ ਸਮੇਂ ਦੇ ਵਿੱਚ ਲਿਆਈਏ ਤਾਂ ਲਗਭਗ ਪੰਜ ਛੇ ਮਿੰਟ ਬਣਦੇ ਹਨ। ਜੇ ਅਸੀਂ ਪੰਜ ਛੇ ਮਿੰਟ ਰੋਜ਼ ਵਾਹਿਗੁਰੂ ਮੰਤਰ ਗੁਰਮੰਤਰ ਹੈ ਜਿਹੜਾ ਜਪ ਲੈਂਦੇ ਹਾਂ ਤਾਂ ਸਾਡਾ ਥੋੜ੍ਹਾ ਥੋੜ੍ਹਾ ਜਿਹੜਾ ਇਹ ਜਪਿਆ ਹੈ ਉਹ ਦਿਨ ਤਾਂ ਸਾਡਾ ਸਫਲ ਹੋਣਾ ਹੀ ਹੋਣਾ ਹੈ। ਇਹ ਥੋੜ੍ਹਾ ਥੋੜ੍ਹਾ ਸਾਡਾ ਜਪਿਆ ਹੈ, ਅਸੀਂ ਜਦੋਂ ਇਸ ਜਹਾਨ ਤੋਂ ਜਾਵਾਂਗੇ ਉਦੋਂ ਸਾਡੇ ਕੋਲ ਬਹੁਤ ਜਿਹੜਾ ਹੈ ਧਨ ਹੈ, ਵਾਹਿਗੁਰੂ ਗੁਰੂ ਮੰਤਰ ਦਾ ਨਾਮ ਜਪਿਆ ਹੋਇਆ, ਉਹ ਬਹੁਤ ਇਕੱਠਾ ਹੋ ਜਾਊਗਾ। ਤੇ ਜਦੋਂ ਉਹ ਇਕੱਠਾ ਹੋ ਕੇ ਸਾਡੇ ਨਾਲ ਜਾਊਗਾ, ਉਹ ਸਾਨੂੰ ਉੱਥੇ ਵੀ ਸਹਾਈ ਕਰ ਦਊਗਾ, ਫਿਰ ਜਮ ਦੂਤਾਂ ਦੀ ਮਾਰ ਨਹੀਂ ਪੈਣੀ। ਤਾਂ ਇਹ ਹੈ ਵਾਹਿਗੁਰੂ ਗੁਰੂ ਮੰਤਰ ਦੀ, ਬਾਬੇ ਨਾਨਕ ਦੀ ਮਿਹਰ ਦੀ ਬਖਸ਼ਿਸ਼, ਕਿਉਂਕਿ ਉਹਨਾਂ ਦੀ ਬਖਸ਼ਿਸ਼ ਬੇਅੰਤ ਹੈ। ਤੇ ਕਈ ਵਾਰ ਇਨਸਾਨ ਨੂੰ ਲੱਗਦਾ ਵੀ ਮੈਂ ਪਾਪ ਇੰਨੇ ਕਰ ਲਏ ਤੇ ਹੁਣ ਮੈਂ ਚੰਗੇ ਰਸਤੇ ਨਹੀਂ ਜਾ ਸਕਦਾ। ਇਹ ਭੁੱਲ ਜਾਓ, ਜਿਸ ਦਿਨ ਤੁਹਾਡੀ ਅੱਖ ਖੁੱਲ੍ਹ ਗਈ ਤੇ ਬਾਬੇ ਨਾਨਕ ਦੀ ਤੁਸੀਂ ਚਰਨ ਫੜ ਲਏ, ਸਮਝ ਲੈਣਾ ਹੁਣ ਬਾਬੇ ਨਾਨਕ ਦਾ ਫਰਜ਼ ਹੈ ਤੇ ਬਾਬੇ ਨਾਨਕ ਨੇ ਤੁਹਾਨੂੰ ਤਾਰ ਦੇਣਾ, ਫਿਰ ਤੁਹਾਡੀ ਬੇੜੀ ਡੁੱਬਣ ਨਹੀਂ ਦੇਣੀ। ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਬੇੜੀ ਹੈ ਡੁੱਬਦੀ ਹੋਈ ਤਰ ਜਾਂਦੀ ਹੈ ਜੇ ਅਸੀਂ ਬਾਬੇ ਨਾਨਕ ਦਾ ਦੇ ਚਰਨਾਂ ਨੂੰ ਫੜ ਲਈਏ ਤੇ ਗੁਰਮੰਤਰ ਦਾ ਜਾਪ ਕਰੀਏ, ਵਾਹਿਗੁਰੂ ਦਾ ਸਿਮਰਨ ਕਰੀਏ, ਤਾਂ ਜ਼ਰੂਰ ਬਾਬੇ ਨਾਨਕ ਦੀ ਬਖਸ਼ਿਸ਼ ਸਾਡੇ ਤੇ ਮਿਹਰ ਹੁੰਦੀ ਹੈ ਤੇ Baba nanak ਸਾਨੂੰ ਤਾਰ ਦਿੰਦਾ ਹੈ। ਤਾਂ ਇਸ ਕਰਕੇ ਇਹ ਨਾ ਸੋਚੀਏ ਵੀ ਮੈਂ ਕਰਮ ਬਹੁਤ ਮਾੜੇ ਕਰ ਲਏ, ਹੁਣ ਮੇਰੇ ਵਾਸਤੇ ਚੰਗਾ ਰਸਤਾ ਹੈ ਉਹ ਖਤਮ ਹੋ ਗਿਆ। ਨਹੀਂ, ਜਦੋਂ ਅੱਖ ਖੁੱਲ੍ਹ ਗਈ, ਜਦੋਂ ਜਾਗ ਆ ਗਈ, ਉਦੋਂ ਮਾੜੇ ਕਰਮ ਛੱਡ ਦਿਓ ਤੇ ਬਾਬੇ ਨਾਨਕ ਦੇ ਚਰਨ ਫੜ ਲਓ, ਸਮਝ ਲਓ Baba nanak ਉਦੋਂ ਹੀ ਤਾਰ ਲਊਗਾ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।